ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ ਦਾ punjab talks ਚੈਨਲ ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਇਸ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। Facebook page, YouTube channel ਅਤੇ ਆਈਪੀਟੀਵੀ ਦੀ ਬ੍ਰੌਡਕਾਸਟ ਰਾਹੀਂ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਅਤੇ ਅੱਗੇ ਜਾ ਕੇ ਸਮੁੱਚੇ ਸਮੇਂ ਦੌਰਾਨ ਜੁੜਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਅਗਾਊਂ ਤੌਰ ਤੇ ਬਹੁਤ ਬਹੁਤ ਸਵਾਗਤ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ, ਜਿਹਦੇ ਵਿੱਚ ਹੁਣ ਗੱਲ ਕਰਾਂਗੇ ਦੇਸ਼ ਅੰਦਰ ਸਕੂਲੀ ਵਿੱਦਿਆ ਦਾ ਸਭ ਤੋਂ ਪ੍ਰਮੁੱਖ ਬੋਰਡ ਜਿਹੜਾ ਮੰਨਿਆ ਜਾਂਦਾ ਹੈ, Central Board of Secondary Education ਯਾਨੀ ਕਿ ਸੀਬੀਐਸਈ, ਜਿਸ ਤੋਂ ਮਾਨਤਾ ਪ੍ਰਾਪਤ ਸਕੂਲ ਸਾਰੇ ਦੇਸ਼ ਵਿੱਚ ਚੱਲਦੇ ਨੇ ਤੇ ਵੱਡੀ ਗਿਣਤੀ ਵਿੱਚ ਇਹਨਾਂ ਵਿੱਚ ਵਿਦਿਆਰਥੀ ਪੜ੍ਹਦੇ ਨੇ। ਪੰਜਾਬ ਵਿੱਚ ਵੀ ਸੀਬੀਐਸਈ ਦੇ ਵਧੇਰੇ ਸਕੂਲ ਮੌਜੂਦ ਨੇ। ਸਭ ਤੋਂ ਜ਼ਿਆਦਾ ਸਕੂਲ ਸ਼ਾਇਦ ਇਸੇ ਬੋਰਡ ਨਾਲ ਸੰਬੰਧਿਤ ਨੇ ਪੂਰੇ ਦੇਸ਼ ਵਿੱਚ ਤੇ ਇਹੀ ਆਲਮ ਪੰਜਾਬ ਵਿੱਚ ਵੀ ਨਜ਼ਰ ਆਉਂਦਾ ਹੈ। ਸੀਬੀਐਸਈ ਦੀ ਨਵੀਂ ਸਿਲੇਬਸ ਪ੍ਰਣਾਲੀ ਵਿੱਚੋਂ ਪੰਜਾਬੀ ਭਾਸ਼ਾ ਨੂੰ ਬਾਹਰ ਕਰ ਦਿੱਤਾ ਗਿਆ, ਇਹ ਸਵਾਲ ਉੱਠਿਆ, ਬਹੁਤ ਰੌਲਾ ਪਿਆ ਇਹਦੇ ਉੱਪਰ, ਪਰ ਜਿੰਨੀ ਗੱਲ ਇਹਦੀ ਹੋਣੀ ਚਾਹੀਦੀ ਸੀ ਉਨੀ ਹਾਲੇ ਵੀ ਨਹੀਂ ਹੋਈ। ਸਪਸ਼ਟਤਾ ਇਸ ਮੁੱਦੇ ਉੱਪਰ ਨਜ਼ਰ ਨਹੀਂ ਆ ਰਹੀ। ਸੀਬੀਐਸਈ ਵੱਲੋਂ ਸਪਸ਼ਟੀਕਰਨ ਜ਼ਰੂਰ ਆਇਆ ਕਿ ਅਜਿਹਾ ਕੁਝ ਨਹੀਂ ਕੀਤਾ ਗਿਆ, ਪਰ ਪੰਜਾਬੀ ਪ੍ਰੇਮੀ ਇਹ ਗੱਲ ਵੀ ਮਹਿਸੂਸ ਕਰਦੇ ਨੇ ਕਿ ਧੂੰਆਂ ਤਾਂ ਉੱਥੇ ਹੀ ਉੱਠਦਾ ਜਿੱਥੇ ਕੁਝ ਨਾ ਕੁਝ ਅੱਗ ਬਲਦੀ ਹੋਵੇ ਜਾਂ ਅੱਗ ਬਲਣ ਵਰਗੀ ਕੋਈ ਸਥਿਤੀ ਮੌਜੂਦ ਹੋਵੇ। ਸੋ ਕੀ ਵਾਕਈ ਪੰਜਾਬੀ ਬੋਲੀ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਇੱਕ ਵਾਰ ਫਿਰ ਹੋ ਰਿਹਾ ਹੈ ਤੇ ਪੰਜਾਬੀਆਂ ਦਾ ਵੱਡਾ ਹਿੱਸਾ ਚੁੱਪ ਆ, ਇਸ ਬੰਨੇ ਧਿਆਨ ਨਹੀਂ ਦੇ ਰਿਹਾ? ਇਹ ਇੱਕ ਸਵਾਲ ਹੈ ਜੋ ਇਸ ਵੇਲੇ ਉੱਠ ਰਿਹਾ ਹੈ, ਜੋ ਜਵਾਬ ਮੰਗਦਾ ਹੈ। ਸੋ ਇਸ ਵਿਸ਼ੇ ਨੂੰ ਪ੍ਰਮੁੱਖ ਤੌਰ ਤੇ ਅੱਜ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਹਦੇ ਇਰਦ-ਗਿਰਦ ਘੁੰਮਦੇ ਹਰੇਕ ਪਹਿਲੂ ਬਾਰੇ ਤੁਹਾਨੂੰ ਤਫਸੀਲੀ ਜਾਣਕਾਰੀ ਦੇਵਾਂਗੇ ਅੱਜ ਦੀ ਇਸ ਗੱਲਬਾਤ ਦੇ ਪ੍ਰਮੁੱਖ ਵਿਸ਼ੇ ਵਜੋਂ। ਇਸੇ ਗੱਲਬਾਤ ਵਿੱਚ ਵਿਸ਼ੇ ਹੋਰ ਵੀ ਹੋਣਗੇ, ਅੱਗੇ ਜਾ ਕੇ ਹੋਰ ਵੀ ਬਹੁਤ ਸਾਰੇ ਵਿਸ਼ਿਆਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਗੱਲਬਾਤ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ, ਸਮੁੱਚੇ ਸਮੇਂ ਦੌਰਾਨ ਜੁੜੇ ਰਹਿਣਾ। ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚੇ। ਤੇ ਇਸੇ ਤਰ੍ਹਾਂ ਤੁਸੀਂ ਵੀ ਅੱਜ ਦੀ ਇਸ ਗੱਲਬਾਤ ਨਾਲ ਜੁੜ ਸਕਦੇ ਹੋ ਆਪਣੇ ਵਿਚਾਰ ਪ੍ਰਗਟਾਉਂਦੇ ਹੋਏ, ਭਾਵ ਕਿ ਕਮੈਂਟਸ ਦੇ ਰਾਹੀਂ ਤੁਸੀਂ ਵੀ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ ਕਿ ਅੱਜ ਦੇ ਇਸ ਪ੍ਰੋਗਰਾਮ ਵਿੱਚ ਚਰਚਾ ਅਧੀਨ ਲਿਆਂਦੇ ਗਏ ਵਿਸ਼ਿਆਂ ਬਾਰੇ ਤੁਹਾਡਾ ਕੀ ਕਹਿਣਾ ਹੈ। ਤੁਹਾਡਾ ਉਸ ਬਾਰੇ ਜੋ ਵੀ ਸੋਚਣਾ ਹੈ ਜਾਂ ਮੰਨਣਾ ਹੈ, ਤੁਸੀਂ ਆਪਣੇ ਵਿਚਾਰ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ ਕਮੈਂਟਸ ਦੇ ਰਾਹੀਂ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ ਦਾ punjab talks ਚੈਨਲ ਜ਼ਰੀਏ।
ਦੇਸ਼ ਦੇ ਵਿੱਦਿਆ ਖੇਤਰ ਵਿੱਚ ਇੱਕ ਨਵਾਂ ਮੁੱਦਾ ਚਰਚਾ ਵਿੱਚ ਆ ਗਿਆ ਤੇ ਉਸ ਮੁੱਦੇ ਕਰਕੇ ਭਾਸ਼ਾਵਾਂ ਦੀ ਗੱਲ ਵੀ ਹੋਣ ਲੱਗੀ ਹੈ, ਖਾਸ ਕਰ ਖੇਤਰੀ ਭਾਸ਼ਾਵਾਂ ਦੀ ਤੇ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਬੋਲੀਆਂ ਜਾਂਦੀਆਂ ਭਾਸ਼ਾਵਾਂ ਦੀ, ਜਿਨ੍ਹਾਂ ਨੂੰ ਉੱਥੋਂ ਦੇ ਲੋਕ ਆਪਣੀ ਮਾਤ ਭਾਸ਼ਾ ਵਜੋਂ ਮੰਨਦੇ ਨੇ, ਸਤਿਕਾਰ ਦਿੰਦੇ ਨੇ। ਹੁਣ ਦੇਸ਼ ਅੰਦਰ ਸਕੂਲੀ ਵਿੱਦਿਆ ਦਾ ਸਭ ਤੋਂ ਪ੍ਰਮੁੱਖ ਬੋਰਡ ਜਿਹੜਾ ਮੰਨਿਆ ਜਾਂਦਾ ਹੈ, Central Board of Secondary Education ਯਾਨੀ ਕਿ ਸੀ ਬੀ ਐਸ ਈ, ਜਿਸ ਤੋਂ ਮਾਨਤਾ ਪ੍ਰਾਪਤ ਸਕੂਲ ਸਾਰੇ ਦੇਸ਼ ਵਿੱਚ ਚੱਲਦੇ ਨੇ ਤੇ ਵੱਡੀ ਗਿਣਤੀ ਵਿੱਚ ਇਹਨਾਂ ਵਿੱਚ ਵਿਦਿਆਰਥੀ ਪੜ੍ਹਦੇ ਨੇ। ਪੰਜਾਬ ਵਿੱਚ ਵੀ ਸੀ ਬੀ ਐਸ ਈ ਦੇ ਵਧੇਰੇ ਸਕੂਲ ਮੌਜੂਦ ਨੇ। ਸਭ ਤੋਂ ਜ਼ਿਆਦਾ ਸਕੂਲ ਸ਼ਾਇਦ ਇਸੇ ਬੋਰਡ ਨਾਲ ਸੰਬੰਧਿਤ ਨੇ ਪੂਰੇ ਦੇਸ਼ ਵਿੱਚ ਤੇ ਇਹੀ ਆਲਮ ਪੰਜਾਬ ਵਿੱਚ ਵੀ ਨਜ਼ਰ ਆਉਂਦਾ ਹੈ। ਹੁਣ ਸੀ ਬੀ ਐਸ ਈ ਨੇ ਪਿਛਲੇ ਦਿਨਾਂ ਦੌਰਾਨ ਕਈ ਤਬਦੀਲੀਆਂ ਕੀਤੀਆਂ ਨੇ ਵਿੱਦਿਅਕ ਢਾਂਚੇ ਵਿੱਚ, ਪ੍ਰੀਖਿਆਵਾਂ ਦੇ ਢਾਂਚੇ ਵਿੱਚ, ਸਿਲੇਬਸ ਦੇ ਢਾਂਚੇ ਵਿੱਚ। ਸਭ ਤੋਂ ਵੱਡੀ ਤਬਦੀਲੀ ਜਿਹੜੀ ਕੀਤੀ ਗਈ ਸੀ ਕਿ ਦਸਵੀਂ ਜਮਾਤ ਵਿੱਚ ਬੋਰਡ ਦੀ ਪ੍ਰੀਖਿਆ ਹੁੰਦੀ ਹੈ, ਆਪਾਂ ਸਾਰੇ ਜਾਣਦੇ ਹਾਂ। ਪੁਰਾਣੇ ਸਮਿਆਂ ਤੋਂ ਬੋਰਡ ਦੀ ਪ੍ਰੀਖਿਆ ਦੀ ਬੜੀ ਗੱਲ ਹੁੰਦੀ ਆ ਰਹੀ ਹੈ। ਸੋ ਬੋਰਡ ਦੀ ਪ੍ਰੀਖਿਆ ਜਿਹੜੀ ਲਈ ਜਾਂਦੀ ਹੈ, ਸਾਲ 'ਚ ਇੱਕ ਵਾਰੀ ਲਈ ਜਾਂਦੀ ਹੈ, ਪਰ ਸਾਰਾ ਸਾਲ ਵਿਦਿਆਰਥੀਆਂ ਵਿੱਚ ਉਸ ਦਾ ਖੌਫ ਵੀ ਰਹਿੰਦਾ, ਸਹਿਮ ਵੀ ਰਹਿੰਦਾ, ਸਾਹ ਸੂਤੇ ਰਹਿੰਦੇ ਨੇ ਬੋਰਡ ਪ੍ਰੀਖਿਆ ਦਾ ਨਾਂ ਸੁਣਦੇ ਹੀ। ਸੋ ਬੋਰਡ ਪ੍ਰੀਖਿਆ ਜਿਹੜੀ ਸਾਲ 'ਚ ਇੱਕ ਵਾਰੀ ਲਈ ਜਾਂਦੀ ਸੀ, ਹੁਣ ਤਬਦੀਲੀ ਇਹ ਕੀਤੀ ਗਈ ਹੈ ਕਿ ਉਹੀ ਬੋਰਡ ਦੀ ਪ੍ਰੀਖਿਆ ਹੁਣ ਆਉਂਦੇ ਵਰ੍ਹੇ ਤੋਂ ਯਾਨੀ ਕਿ ਸਾਲ ਵੀਹ ਸੌ ਛੱਬੀ ਤੋਂ ਦੋ ਵਾਰੀ ਸਾਲ ਵਿੱਚ ਲਈ ਜਾਵੇਗੀ, ਕਰਵਾਈ ਜਾਵੇਗੀ। ਪਰ ਰੌਲਾ ਇਸ ਗੱਲ ਦਾ ਜ਼ਿਆਦਾ ਨਹੀਂ ਪਿਆ, ਜ਼ਿਆਦਾ ਇਸ ਗੱਲ ਦਾ ਪਿਆ, ਖਾਸ ਕਰ ਸਾਡੇ ਪੰਜਾਬ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਸਵਾਲ ਉੱਠੇ ਨੇ ਕਿ ਸੀ ਬੀ ਐਸ ਈ ਦੀ ਨਵੀਂ ਸਿਲੇਬਸ ਪ੍ਰਣਾਲੀ ਵਿੱਚੋਂ ਪੰਜਾਬੀ ਭਾਸ਼ਾ ਨੂੰ ਬਾਹਰ ਕਰ ਦਿੱਤਾ ਗਿਆ। ਇਹ ਸਵਾਲ ਉੱਠਿਆ, ਬਹੁਤ ਰੌਲਾ ਪਿਆ ਇਹਦੇ ਉੱਪਰ, ਪਰ ਜਿੰਨੀ ਗੱਲ ਇਹਦੀ ਹੋਣੀ ਚਾਹੀਦੀ ਸੀ ਉਨੀ ਹਾਲੇ ਵੀ ਨਹੀਂ ਹੋਈ। ਸਪਸ਼ਟਤਾ ਇਸ ਮੁੱਦੇ ਉੱਪਰ ਨਜ਼ਰ ਨਹੀਂ ਆ ਰਹੀ। ਸੀ ਬੀ ਐਸ ਈ ਵੱਲੋਂ ਸਪਸ਼ਟੀਕਰਨ ਜ਼ਰੂਰ ਆਇਆ ਕਿ ਅਜਿਹਾ ਕੁਝ ਨਹੀਂ ਕੀਤਾ ਗਿਆ, ਪਰ ਪੰਜਾਬੀ ਪ੍ਰੇਮੀ ਇਹ ਗੱਲ ਵੀ ਮਹਿਸੂਸ ਕਰਦੇ ਨੇ ਕਿ ਧੂੰਆਂ ਤਾਂ ਉੱਥੇ ਹੀ ਉੱਠਦਾ ਜਿੱਥੇ ਕੁਝ ਨਾ ਕੁਝ ਅੱਗ ਬਲਦੀ ਹੋਵੇ ਜਾਂ ਅੱਗ ਬਲਣ ਵਰਗੀ ਕੋਈ ਸਥਿਤੀ ਮੌਜੂਦ ਹੋਵੇ। ਸੋ ਕੀ ਵਾਕਈ ਪੰਜਾਬੀ ਬੋਲੀ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਇੱਕ ਵਾਰ ਫਿਰ ਹੋ ਰਿਹਾ ਹੈ ਤੇ ਪੰਜਾਬੀਆਂ ਦਾ ਵੱਡਾ ਹਿੱਸਾ ਚੁੱਪ ਆ, ਇਸ ਬੰਨੇ ਧਿਆਨ ਨਹੀਂ ਦੇ ਰਿਹਾ? ਇਹ ਇੱਕ ਸਵਾਲ ਹੈ ਜੋ ਇਸ ਵੇਲੇ ਉੱਠ ਰਿਹਾ ਹੈ, ਜੋ ਜਵਾਬ ਮੰਗਦਾ ਹੈ। ਹਾਲੇ ਪਿਛਲੇ ਦਿਨੀ ਹੀ ਆਪਾਂ ਵੇਖਿਆ ਕੌਮਾਂਤਰੀ ਮਾਂ ਬੋਲੀ ਦਿਵਸ ਤੇ ਸਮਾਗਮ ਹੋ ਕੇ ਹਟੇ ਨੇ। ਇੱਕ ਦਿਨ ਲਈ ਪੰਜਾਬੀ ਦੀ ਬੜੀ ਗੱਲ ਹੋਈ ਸੀ ਤੇ ਆਪਾਂ ਇਸ ਮੰਚ ਤੇ ਜਦੋਂ ਵੀ ਗੱਲ ਕੀਤੀ ਹੈ, ਕਿਹਾ ਕਿ ਪੰਜਾਬੀ ਨੂੰ ਖਤਰਾ ਸਾਰਾ ਸਾਲ ਹੀ ਬਣਿਆ ਰਹਿੰਦਾ ਹੈ।
ਤੇ ਕੌਮਾਂਤਰੀ ਮਾਂ ਬੋਲੀ ਦਿਵਸ ਤੋਂ ਪਹਿਲਾਂ ਸਾਲ ਦੇ ਸ਼ੁਰੂ ਵਿੱਚ ਵੀ, ਇਸ ਦਿਵਸ ਤੋਂ ਬਾਅਦ ਵੀ, ਸਾਲ ਦੇ ਅੱਧ 'ਚ ਵੀ, ਸਾਲ ਦੀ ਛਮਾਹੀ ਤੋਂ ਬਾਅਦ ਵੀ ਇਹਦੀ ਗੱਲ ਸਾਰਾ ਸਾਲ ਕਰਨੀ ਪੈਣੀ, ਕਿਉਂਕਿ ਪੰਜਾਬੀ ਨੂੰ ਖਤਰਾ ਲਗਾਤਾਰ ਬਣਿਆ ਹੋਇਆ ਤੇ ਇਹ ਖਤਰਾ ਇੱਕ ਵਾਰ ਫੇਰ ਸਪਸ਼ਟ ਹੋ ਗਿਆ। ਜੇਕਰ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਖੁਦ ਇਸ ਮਾਮਲੇ ਦਾ ਨੋਟਿਸ ਲੈ ਰਹੇ ਨੇ ਤੇ ਉਹਨਾਂ ਨੂੰ ਇਹ ਕਹਿਣਾ ਪਿਆ ਕਿ ਪੰਜਾਬ ਵਿੱਚ ਜਿੰਨੇ ਵੀ ਸੀ ਬੀ ਐਸ ਈ ਦੇ ਸਕੂਲ ਚੱਲ ਰਹੇ ਨੇ, ਜੇਕਰ ਉਹਨਾਂ ਵਿੱਚ ਪੰਜਾਬੀ ਨੂੰ ਬਾਹਰ ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਸਰਟੀਫਿਕੇਟ ਨਹੀਂ ਮੰਨੇ ਜਾਣਗੇ, ਉਹਨਾਂ ਦੀ ਮਾਨਤਾ ਨਹੀਂ ਮੰਨੀ ਜਾਵੇਗੀ। ਜੇਕਰ ਸਿੱਖਿਆ ਮੰਤਰੀ ਇਹ ਕਹਿ ਰਹੇ ਨੇ ਤਾਂ ਤੁਸੀਂ ਆਪ ਅੰਦਾਜ਼ਾ ਲਾਓ ਕਿ ਵਾਕਈ ਕੋਈ ਗੱਲ ਤਾਂ ਹੋਵੇਗੀ। ਤੇ ਹਰਜੋਤ ਸਿੰਘ ਬੈਂਸ ਨੇ ਇਹ ਵੀ ਕਿਹਾ ਕਿ ਉਹ ਇਸ ਮੁੱਦੇ ਉੱਤੇ ਕੇਂਦਰੀ ਸਿੱਖਿਆ ਮੰਤਰੀ ਨੂੰ ਪੱਤਰ ਲਿਖਣਗੇ ਤੇ ਜੇਕਰ ਲੋੜ ਪਈ ਤਾਂ ਦਿੱਲੀ ਜਾ ਕੇ ਮਿਲਣਗੇ ਵੀ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮੁੱਦੇ ਉੱਤੇ ਸਾਰੀ ਗੱਲ ਕੇਂਦਰ ਵੱਲ ਪਾ ਰਹੀ ਹੈ ਕਿ ਕੇਂਦਰ ਵੱਲੋਂ ਇਹ ਧੱਕਾ ਕੀਤਾ ਗਿਆ, ਜਦਕਿ ਇਹ ਫੈਸਲਾ ਸੀ ਬੀ ਐਸ ਈ ਵੱਲੋਂ ਜੋ ਲਿਆ ਗਿਆ ਉਸ ਦੀ ਗੱਲ ਪੂਰੇ ਭਾਰਤ ਵਿੱਚ ਹੋ ਰਹੀ ਹੈ, ਦੱਖਣ ਭਾਰਤ ਵਿੱਚ ਵੀ ਹੋ ਰਹੀ ਹੈ, ਦੱਖਣੀ ਭਾਰਤੀ ਸੂਬਿਆਂ ਵਿੱਚ ਵੀ ਇਸ ਮੁੱਦੇ ਦੀ ਕਾਫੀ ਗੂੰਜ ਪਈ ਹੈ। ਪਿਛਲੇ ਦਿਨਾਂ ਦੌਰਾਨ ਇਹਦੀ ਚਰਚਾ ਉਧਰਲੇ ਬੰਨੇ ਵੀ ਹੁੰਦੀ ਵੇਖੀ ਗਈ ਹੈ। ਪੰਜਾਬ ਦੇ ਸਕੂਲਾਂ ਵਿੱਚ, ਖਾਸ ਕਰ ਪ੍ਰਾਈਵੇਟ ਸਕੂਲਾਂ ਵਿੱਚ ਪੰਜਾਬੀ ਬੋਲੀ ਦਾ ਕੀ ਹਸ਼ਰ ਕੀਤਾ ਜਾਂਦਾ ਹੈ ਆਪਾਂ ਸਾਰੇ ਵੇਖਦੇ ਹੀ ਹਾਂ, ਜਾਣਦੇ ਹੀ ਹਾਂ। ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਕਿੰਨਾ ਦੂਰ ਕੀਤਾ ਜਾ ਰਿਹਾ ਹੈ ਇਹ ਤਾਂ ਕੋਈ ਦੱਸਣ ਵਾਲੀ ਗੱਲ ਨਹੀਂ, ਹਰ ਇੱਕ ਸੂਝਵਾਨ ਬੰਦੇ ਨੂੰ ਇਹਦਾ ਪਤਾ ਹੀ ਹੈ। ਪਰ ਹੁਣ ਬੱਚਿਆਂ ਨੂੰ ਪੰਜਾਬੀ ਜੋ ਮਾੜੀ ਮੋਟੀ ਸਕੂਲਾਂ ਨੂੰ ਪੜ੍ਹਾਉਣੀ ਵੀ ਪੈਂਦੀ ਹੈ, ਜੇਕਰ ਉਹ ਚੀਜ਼ ਵੀ ਹਟ ਜਾਂਦੀ ਹੈ ਤਾਂ ਮਾਂ ਬੋਲੀ ਦਾ ਭਵਿੱਖ ਕਿਹੋ ਜਿਹਾ ਹੋਵੇਗਾ, ਇਹ ਵਾਕਈ ਸੋਚਣਾ ਬਣਦਾ ਹੈ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਪੰਜਾਬੀ ਬੋਲਣ ਤੋਂ ਬੱਚੇ ਕੰਨੀ ਕਤਰਾ ਰਹੇ ਨੇ, ਕਿਉਂਕਿ ਉਹਨਾਂ ਦੇ ਘਰ ਦੇ ਉਹਨਾਂ ਨੂੰ ਪੰਜਾਬੀ ਬੁਲਵਾਉਣ ਤੋਂ, ਸਿਖਾਉਣ ਤੋਂ ਕੰਨੀ ਕਤਰਾ ਰਹੇ ਨੇ, ਇਸ ਕਰਕੇ ਬੱਚੇ ਉੱਧਰ ਜੁੜ ਹੀ ਨਹੀਂ ਰਹੇ। ਅਤੇ ਜੇ ਮਾੜੀ ਮੋਟੀ ਜੋ ਪ੍ਰਣਾਲੀ, ਸਿੱਖਿਆ ਪ੍ਰਣਾਲੀ ਤਹਿਤ ਬੱਚੇ ਪੰਜਾਬੀ ਪੜ੍ਹਦੇ ਸੀ, ਲਿਖਦੇ ਸੀ, ਸੁਣਦੇ ਸੀ, ਜੇ ਉਹ ਤੋਂ ਵੀ ਵਾਂਝੇ ਰਹਿ ਗਏ ਤਾਂ ਫਿਰ ਬੜੀ ਦੁਖਦ ਗੱਲ ਹੋਵੇਗੀ। ਪੰਜਾਬ ਅੰਦਰ ਐਤਕੀ ਵੀ ਇਸ ਬੜੇ ਗਹਿਰ ਗੰਭੀਰ ਸੰਜੀਦਾ ਵਿਸ਼ੇ ਉੱਪਰ ਜਿੰਨੀ ਗੱਲ ਹੋਣੀ ਚਾਹੀਦੀ ਸੀ ਓਨੀ ਹੋਈ ਨਹੀਂ, ਬਲਕਿ ਜਿੰਨਾ ਚਿੰਤਨ ਇਹ ਵਿਸ਼ਾ ਮੰਗਦਾ ਸੀ, ਇਹ ਗੱਲ ਮੰਗਦੀ ਸੀ, ਉਹਦੇ ਆਸ-ਪਾਸ ਵੀ ਗੱਲ ਨਹੀਂ ਹੋਈ ਤੇ ਬਹੁਤ ਇੱਕ ਇਹ ਵੀ ਚਿੰਤਾ ਦੀ ਗੱਲ ਹੈ।
ਤੇ ਇਸ ਤੋਂ ਵੀ ਜ਼ਿਆਦਾ ਚਿੰਤਾ ਦੀ ਗੱਲ, ਜੇ ਵਿਸ਼ਾ ਤੁਸੀਂ ਚਰਚਾ ਵਿੱਚ ਲਿਆਓਗੇ ਵੀ ਤਾਂ ਬਹੁਤੇ ਪੰਜਾਬੀ ਇਸ ਵਿਸ਼ੇ ਦਾ ਵੱਲ ਧਿਆਨ ਹੀ ਨਹੀਂ ਦੇਣਗੇ, ਸਗੋਂ ਉਹਦੀ ਆਲੋਚਨਾ ਕਰਨਗੇ ਕਿ ਇਹ ਕੀ ਕਰਨ ਵਾਲੀ ਗੱਲ ਆ, ਇਹ ਕੋਈ ਵਿਸ਼ਾ ਹੈ ਹੀ ਨਹੀਂ। ਖਾਸ ਕਰ ਸਾਡੇ ਜਿਹੜੇ ਸ਼ਹਿਰਾਂ ਦੇ ਲੋਕ ਆ, ਸ਼ਹਿਰਾਂ ਵਿੱਚ ਵਸਦੇ ਜਿਹੜੇ ਅਖੌਤੀ ਪੰਜਾਬੀ ਆ, ਉਹ ਤਾਂ ਇਸ ਵਿਸ਼ੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇਣਗੇ। ਉਹਨਾਂ ਦਾ ਤਾਂ ਇਹ ਨਜ਼ਰੀਆ ਹੈ ਕਿ ਜੇ ਪੰਜਾਬੀ ਨਹੀਂ ਵੀ ਪੜ੍ਹਾਈ ਜਾਂਦੀ ਸਕੂਲਾਂ 'ਚ ਤਾਂ ਉਹਨਾਂ ਨੂੰ ਤਾਂ ਕੋਈ ਫਰਕ ਪੈਣ ਨਹੀਂ ਲੱਗਾ, ਕਿਉਂਕਿ ਤਾਂ ਵੈਸੇ ਹੀ ਇਸ ਬੋਲੀ ਤੋਂ ਟੁੱਟ ਚੁੱਕੇ ਆ। ਉਹਨਾਂ ਲਈ ਤਾਂ ਸਿਰਫ ਪੰਜਾਬੀ ਗਾਣੇ ਘਰ 'ਚ ਵੱਜਣੇ ਚਾਹੀਦੇ ਆ ਵਿਆਹ ਸ਼ਾਦੀ ਦੇ ਸਮਾਗਮ 'ਤੇ ਜਾਂ ਹੋਰ ਖੁਸ਼ੀ ਦੇ ਮੌਕੇ 'ਤੇ, ਨਹੀਂ ਤਾਂ ਉਹ ਤਾਂ ਬੱਚਿਆਂ ਨੂੰ ਵੈਸੇ ਵੀ ਪੰਜਾਬੀ ਬੋਲਣ ਨਹੀਂ ਦਿੰਦੇ, ਬੱਚਿਆਂ ਨੂੰ ਇਹ ਮਹਿਸੂਸ ਹੀ ਨਹੀਂ ਕਰਾਉਂਦੇ ਕਿ ਇਹ ਬੋਲੀ ਉਹਨਾਂ ਦੀ ਆਪਣੀ ਬੋਲੀ ਹੈ। ਸੋ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਭਾਸ਼ਾ ਨੂੰ ਇੰਨੀਆਂ ਚੁਣੌਤੀਆਂ ਦਰਪੇਸ਼ ਆ, ਉੱਤੋਂ ਸਿਲੇਬਸ ਵਿੱਚੋਂ ਬਾਹਰ ਕੀਤੇ ਜਾਣ ਸੰਬੰਧੀ ਵੀ ਖਤਰਾ ਮੰਡਰਾ ਰਿਹਾ ਹੈ, ਜਾਂ ਇਹਦੀ ਇੱਕ ਗੱਲ ਮਹਿਸੂਸ ਕੀਤੀ ਜਾ ਰਹੀ, ਚਰਚਾ ਚੱਲ ਰਹੀ ਹੈ, ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਪਰ ਪੰਜਾਬ ਦਾ ਇੱਕ ਵੱਡਾ ਵਰਗ ਇਸ ਵਿਸ਼ੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ। ਹੁਣ ਲੋੜ ਹੈ ਸਾਨੂੰ ਦੱਖਣ ਭਾਰਤ ਵੱਲ ਵੇਖਣ ਦੀ। ਦੱਖਣ ਭਾਰਤ ਦੇ ਲੋਕ ਆਪਣੀ ਬੋਲੀ ਨਾਲ ਜੁੜ ਕੇ ਰਹਿੰਦੇ ਆ। ਬਾਂਗਲਾ ਲੋਕਾਂ ਦੀ ਤਾਂ ਆਪਾਂ ਗੱਲ ਕਰ ਚੁੱਕੇ ਹਾਂ, ਦੱਖਣ ਭਾਰਤ ਦੀ ਵੀ ਜ਼ਰੂਰ ਕਰੀਏ, ਜੋ ਆਪਣੇ ਸੱਭਿਆਚਾਰ ਵਿਰਾਸਤ ਨਾਲ ਜੁੜੇ ਰਹਿੰਦੇ ਨੇ, ਆਪਣੀ ਮਾਂ ਬੋਲੀ ਨਾਲ ਜੁੜ ਕੇ ਰਹਿੰਦੇ ਨੇ। ਦੱਖਣ ਭਾਰਤੀ ਸਿਨੇਮਾ ਵੀ ਇਸੇ ਕਰਕੇ ਤਰੱਕੀ ਕਰਦਾ ਕਿਉਂਕਿ ਆਪਣੀ ਬੋਲੀ ਨਾਲ ਜੁੜਦੇ ਨੇ। ਭਾਵੇਂ ਕੰਨੜ ਆ, ਤੇਲਗੂ ਹੈ, ਮਲਿਆਲਮ ਹੈ, ਉਹ ਸਾਰੇ ਆਪਣੀਆਂ ਭਾਸ਼ਾਵਾਂ ਨੂੰ ਪਿਆਰ ਕਰਦੇ ਆ ਅਤੇ ਉਸ ਭਾਸ਼ਾ ਨੂੰ ਬੋਲ ਕੇ ਮਾਣ ਮਹਿਸੂਸ ਕਰਦੇ ਆ। ਹਾਲਾਂਕਿ ਅੰਗਰੇਜ਼ੀ ਉਹਨਾਂ ਦੀ ਸਾਰੇ ਭਾਰਤ ਦੇ ਲੋਕਾਂ ਨਾਲੋਂ ਬਹੁਤ ਵਧੀਆ ਹੈ, ਬਹੁਤ ਵਧੀਆ ਅੰਗਰੇਜ਼ੀ ਉਹ ਬੋਲ ਸਕਦੇ ਆ, ਪਰ ਉਹ ਆਪਣੀ ਮਾਂ ਬੋਲੀ ਨੂੰ ਤਰਜੀਹ ਦਿੰਦੇ ਆ। ਅੰਗਰੇਜ਼ੀ ਉਹਨਾਂ ਨੂੰ ਆਉਂਦੀ ਆ, ਫਿਰ ਵੀ ਉਹ ਆਪਣੀ ਮਾਂ ਬੋਲੀ ਬੋਲਦੇ ਆ। ਅਤੇ ਉਹ ਵੀ ਕਈ ਵਾਰ ਇਸ ਚੀਜ਼ ਦਾ ਵਿਰੋਧ ਕਰਦੇ ਨੇ ਕਿ ਜਦੋਂ ਕੇਂਦਰ ਦੀ ਤਰਫੋਂ ਕੋਈ ਭਾਸ਼ਾ ਉਹਨਾਂ ਉੱਪਰ ਲਾਗੂ ਕਰਨ ਦੀ ਗੱਲ ਹੁੰਦੀ ਹੈ ਜਾਂ ਉਹਨਾਂ ਦੇ ਕਹਿਣ ਮੁਤਾਬਕ ਥੋਪਣ ਦੀ ਗੱਲ ਹੁੰਦੀ ਹੈ ਤਾਂ ਉਸ ਦਾ ਡਟ ਕੇ ਵਿਰੋਧ ਕਰਦੇ ਨੇ। ਪਿਛਲੇ ਦਿਨ ਵੀ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਦਾ ਬਿਆਨ ਆਇਆ ਕਿ ਕੇਂਦਰ ਸਰਕਾਰ ਹਿੰਦੀ ਭਾਸ਼ਾ ਨੂੰ ਥੋਪਣ ਦੀ ਕੋਸ਼ਿਸ਼ ਨਾ ਕਰੇ, ਉਹ ਇਸ ਚੀਜ਼ ਨੂੰ ਕਦੇ ਵੀ ਮਨਜ਼ੂਰ ਨਹੀਂ ਕਰਨਗੇ। ਇਸ ਤੋਂ ਪਹਿਲਾਂ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਗੇਂਦਬਾਜ਼ ਰਵੀ ਚੰਦਰਨ ਅਸ਼ਵਿਨ ਦਾ ਬਿਆਨ ਵੀ ਬੜਾ viral ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਬੋਲੀ ਵਿੱਚ ਗੱਲ ਕਰਨ ਦੀ ਤਰਜੀਹ ਦਿੱਤੀ ਸੀ ਅਤੇ ਉਸ ਬੋਲੀ ਵਿੱਚ ਬੋਲਣ ਉੱਤੇ ਮਾਣ ਮਹਿਸੂਸ ਕੀਤਾ ਸੀ। ਸੋ ਦੱਖਣ ਭਾਰਤ ਵਾਲੇ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ, ਆਪਣੀ ਮਾਂ ਬੋਲੀ ਨਾਲ ਜੁੜ ਕੇ ਰਹਿੰਦੇ ਨੇ, ਪਰ ਪੰਜਾਬ ਵਿੱਚ ਇਹ ਬਿਮਾਰੀ ਸਭ ਤੋਂ ਜ਼ਿਆਦਾ ਹੈ ਕਿ ਆਪਣੀ ਮਾਂ ਬੋਲੀ ਦਾ ਨਿਰਾਦਰ ਕਰਨਾ ਅਤੇ ਮਾਂ ਬੋਲੀ ਨੂੰ ਜਦੋਂ ਕੋਈ ਖਤਰਾ ਖੜ੍ਹਾ ਹੁੰਦਾ ਹੈ ਤਾਂ ਉਹਦੀ ਗੱਲ ਵੀ ਨਾ ਸੁਣਨਾ, ਧਿਆਨ ਦੇਣਾ ਜਾਂ ਉਹਦੇ ਲਈ ਕੁਝ ਕੰਮ ਕਰਨਾ, ਹੱਲ ਕੱਢਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਹ ਚੀਜ਼ ਪੰਜਾਬ ਵਿੱਚ, ਪੰਜਾਬੀਆਂ ਵਿੱਚ ਸਭ ਤੋਂ ਜ਼ਿਆਦਾ ਵੇਖੀ ਜਾਂਦੀ ਹੈ। ਬੜੀ ਮੰਦਭਾਗੀ ਗੱਲ ਆ। ਤੇ ਪੰਜਾਬੀ ਬੋਲੀ ਲਈ ਜੋ ਤਮਾਮ ਚੁਣੌਤੀਆਂ ਪਹਿਲਾਂ ਹੀ ਖੜ੍ਹੀਆਂ ਹੀ ਆ ਭਵਿੱਖ ਸੰਬੰਧੀ, ਇੱਕ ਹੋਰ ਨਵੀਂ ਚੁਣੌਤੀ ਹੁਣ ਆਹ ਖੜ੍ਹੀ ਹੋ ਗਈ ਹੈ ਕਿ ਸਿਲੇਬਸ ਵਿੱਚ ਇਸ ਨੂੰ ਆਉਂਦੇ ਸਮੇਂ ਦੌਰਾਨ ਕਿਹੋ ਜਿਹਾ ਸਥਾਨ ਮਿਲੇਗਾ। ਸਿਲੇਬਸ ਉਹਨਾਂ ਸਕੂਲਾਂ ਦਾ ਜਿਨ੍ਹਾਂ ਸਕੂਲਾਂ 'ਚ ਲੋਕੀ ਬੱਚਿਆਂ ਨੂੰ ਅੱਡੀਆਂ ਚੁੱਕ ਚੁੱਕ ਕੇ ਪੜ੍ਹਨ ਲਈ ਭੇਜਦੇ ਨੇ। ਸੋ ਬਹੁਤੇ ਬੱਚੇ ਇਹਨਾਂ ਸਕੂਲਾਂ ਵਿੱਚ ਹੀ ਪੜ੍ਹਨੇ ਆ ਜਾਂ ਪੜ੍ਹਦੇ ਨੇ ਜਿਨ੍ਹਾਂ ਵਿੱਚ ਪੰਜਾਬੀ ਦੀ ਹੋਂਦ ਸੰਬੰਧੀ ਹੁਣ ਸਵਾਲ ਉੱਠ ਰਿਹਾ। ਗੱਲ ਮਾਂ ਬੋਲੀ ਦੀ ਹੈ, ਸਿਆਸਤ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਸਮਾਜਿਕ ਵੰਡੀਆਂ 'ਚੋਂ ਉੱਪਰ ਉੱਠ ਕੇ ਇਸ ਬੰਨੇ ਸੋਚਣ ਦੀ ਲੋੜ ਹੈ ਸਾਰਿਆਂ ਨੂੰ, ਸਮੂਹ ਪੰਜਾਬੀਆਂ। ਸੋ ਇਹ ਸੀ ਗੱਲਬਾਤ ਪੰਜਾਬ ਦੇ ਇਸ ਵੇਲੇ ਦੇ ਇੱਕ ਹੋਰ ਤਾਜ਼ਾ ਚਰਚਿਤ ਧਿਆਨ ਮੰਗਦੇ ਵਿਸ਼ੇ ਦੀ, ਕਿਸਾਨਾਂ ਦੇ ਚੱਲ ਰਹੇ ਸੰਘਰਸ਼, ਕਿਸਾਨੀ ਅੰਦੋਲਨ ਦੇ ਇਸ ਤਾਜ਼ਾ ਗੇੜ ਦੀ, ਕਿਸਾਨਾਂ ਸੰਬੰਧੀ ਗੱਲਬਾਤ ਅਤੇ ਇਸ ਮੌਕੇ ਹੁਣ ਜੋ ਤਾਜ਼ਾ ਚੀਜ਼ ਸਾਹਮਣੇ ਆ ਰਹੀ ਹੈ, ਜੋ ਤਾਜ਼ਾ ਗੱਲਬਾਤ ਦਾ ਗੇੜ ਚੱਲਿਆ ਤੇ ਬੇਸਿੱਟਾ ਰਿਹਾ, ਉਹਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲ ਸਕਿਆ। ਇਹਦੇ ਹੁਣ ਕੀ ਮਾਇਨੇ ਨੇ ਤੇ ਨਵੀਂ ਗੱਲਬਾਤ ਵੀ ਹੁਣ ਹੋਣੀ ਹੈ ਆਉਂਦੇ ਦਿਨ, ਉਸ ਤੋਂ ਪਹਿਲਾਂ ਵਿੱਚ ਕੀ ਹਾਲਾਤ ਰਹਿਣ ਦੀ ਸੰਭਾਵਨਾ ਹੈ, ਹੁਣ ਤੱਕ ਕੀ ਹਾਲਾਤ ਰਹੇ ਨੇ, ਜੋ ਕਿਸਾਨ ਸੰਘਰਸ਼ ਕਰ ਰਹੇ ਨੇ, ਬਾਰਡਰਾਂ ਉੱਪਰ ਰੁਕੇ ਹੋਏ ਨੇ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉੱਥੇ ਦੀ ਕੀ ਸਥਿਤੀ ਹੈ ਉਸ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਅਤੇ ਇਸ ਮੁੱਦੇ ਨੂੰ ਲੈ ਕੇ ਕੀ ਹੱਲ ਨਿਕਲੇਗਾ ਕੋਈ, ਉਸ ਉੱਪਰ ਵੀ ਚਰਚਾ ਕਰਾਂਗੇ। ਕਿਸਾਨ ਅੰਦੋਲਨ, ਕਿਸਾਨੀ ਸੰਘਰਸ਼, ਕਿਸਾਨੀ ਦਾ ਮੁੱਦਾ ਇੱਕ ਵਾਰ ਫੇਰ ਭਖਿਆ ਹੋਇਆ, ਮਘਿਆ ਹੋਇਆ। ਦੇਸ਼ ਵਿੱਚ ਇਸ ਵੇਲੇ ਸਭ ਤੋਂ ਵੱਡਾ ਚਰਚਾ ਦਾ ਵਿਸ਼ਾ ਇਹੀ ਬਣਿਆ, ਕਿਸਾਨੀ ਅੰਦੋਲਨ ਤੇ ਕਿਸਾਨਾਂ ਦਾ ਸੰਘਰਸ਼, ਜਿਹਦੇ ਵਿੱਚ ਗੱਲਬਾਤ ਦਾ ਤਾਜ਼ਾ ਦੌਰ ਹੋਇਆ ਤੇ ਇਸ ਗੱਲਬਾਤ ਵਿੱਚ ਕੋਈ ਸਿੱਟਾ ਨਹੀਂ ਨਿਕਲ ਸਕਿਆ। ਸੋ ਇਸ ਗੱਲਬਾਤ ਦੀ ਪ੍ਰਕਿਰਿਆ ਵਿੱਚ ਜਿਹੜਾ ਸਭ ਤੋਂ ਵੱਡਾ ਨੁਕਤਾ ਆ ਉਹ ਹੈ M S P, minimum support price, ਘੱਟੋ ਘੱਟ ਸਮਰਥਨ ਮੁੱਲ, ਜਿਹਦੀ ਜ਼ਬਾਨੀ ਤਾਂ ਬਹੁਤ ਗੱਲ ਹੁੰਦੀ ਹੈ ਪਰ ਕਿਸਾਨ ਧਿਰਾਂ ਜਿਹੜੀਆਂ ਨੇ ਉਹ ਇਹਦੀ ਲਿਖਤੀ ਗਰੰਟੀ ਚਾਹੁੰਦੀਆਂ ਨੇ। ਲਿਖਤੀ ਗਰੰਟੀ ਭਾਵ ਇਹਨੂੰ ਕਾਨੂੰਨੀ ਰੂਪ ਵਿੱਚ ਵੇਖਣਾ ਚਾਹੁੰਦੀਆਂ ਨੇ ਕਿ ਇਹਨੂੰ ਕਾਨੂੰਨੀ ਰੂਪ ਦਿੱਤਾ ਜਾਵੇ, ਲੀਗਲ ਇੱਕ ਡਾਕੂਮੈਂਟ ਬਣੇ ਤਾਂ ਕਿ ਐਮ ਐਸ ਪੀ ਦਾ ਜੋ ਵੀ ਰੇਟ ਤੈਅ ਹੁੰਦਾ ਆ ਉਹ ਕਿਸਾਨ ਨੂੰ ਜ਼ਰੂਰ ਮਿਲੇ ਤੇ ਜੋ ਵੀ ਇਹਦੀ ਅਵਗਿਆ ਕਰਦਾ ਹੈ ਜਾਂ ਐਮ ਐਸ ਪੀ ਦਾ ਨਿਰਧਾਰਤ ਰੇਟ ਨਹੀਂ ਦਿੰਦਾ ਉਹਦੇ ਖਿਲਾਫ ਕਾਰਵਾਈ ਹੋਵੇ। ਇਹ ਕਿਸਾਨ ਧਿਰਾਂ ਦੀ ਪ੍ਰਮੁੱਖ ਮੰਗ ਆ।
ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ, ਕਿਉਂਕਿ ਐਮ ਐਸ ਪੀ ਚੱਲ ਤਾਂ ਰਹੀ ਹੈ ਮੌਜੂਦਾ ਸਮੇਂ, ਪਰ ਇਹ ਜ਼ਰੂਰੀ ਨਹੀਂ ਕਿ ਜੋ ਐਮ ਐਸ ਪੀ ਸਰਕਾਰ ਨੇ ਤੈਅ ਕੀਤੀ ਹੁੰਦੀ ਹੈ ਉਨੀ ਕਿਸਾਨ ਨੂੰ ਮਿਲਦੀ ਵੀ ਹੋਵੇ, ਕਿਉਂਕਿ ਫਸਲ ਜਾਂ ਜਿਣਸ ਖਰੀਦਣ ਵਾਲੇ ਆਪਣੇ ਹਿਸਾਬ ਨਾਲ ਮਾਪਦੰਡ ਤੈਅ ਕਰਦੇ ਨੇ, ਕੀਮਤ ਉੱਪਰ ਥੱਲੇ ਕਰ ਲੈਂਦੇ ਨੇ, ਫਸਲ ਦੇ ਵਿੱਚ ਨੁਕਸ ਕੱਢ ਕੇ, ਜਿਵੇਂ ਕਣਕ ਦੇ ਮਾਮਲੇ 'ਚ ਕਹਿ ਦਿੱਤਾ ਜਾਂਦਾ ਸੀ ਕਿ ਕਣਕ ਵਿੱਚ ਨਮੀ ਦੀ ਕਮੀ ਜਾਂ ਉਹਦੇ ਵਿੱਚ ਹੋਰ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਕੱਢ ਕੇ ਕਿਸਾਨ ਨੂੰ ਰੇਟ ਕਈ ਵਾਰੀ ਘੱਟ ਕਰ ਦਿੱਤਾ ਜਾਂਦਾ ਸੀ ਅਤੇ ਕਿਸਾਨ ਕਈ ਵਾਰੀ ਘੱਟ ਰੇਟ ਉੱਤੇ ਵੇਚਣ ਲਈ ਮਜਬੂਰ ਹੁੰਦਾ ਸੀ। ਹੁਣ ਇਸੇ ਚੀਜ਼ ਨੂੰ ਵੇਖਦਿਆਂ ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਹਿਲਾ ਕਿਸਾਨ ਅੰਦੋਲਨ ਲੱਗਿਆ ਸੀ ਵੀਹ ਸੌ ਵੀਹ ਇੱਕੀ ਵਾਲਾ, ਉਦੋਂ ਵੀ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਦੀ ਮੰਗ ਹੋਈ ਸੀ, ਹਾਮੀ ਵੀ ਭਰੀ ਗਈ ਸੀ। ਬਾਅਦ 'ਚ ਇਸ ਮੁੱਦੇ ਨੂੰ ਲੈ ਕੇ ਕਮੇਟੀ ਬਣਾਉਣ ਦੀ ਵੀ ਗੱਲ ਹੋਈ ਸੀ, ਪਰ ਅੱਗੇ ਗੱਲ ਫਿਰ ਪਤਾ ਨਹੀਂ ਕਿਹੜੇ ਪਾਸੇ ਅਲੋਪ ਹੋ ਗਈ ਅਤੇ ਮੁੜ ਕੇ ਇਹਦਾ ਕਦੀ ਜ਼ਿਕਰ ਜਾਂ ਚਰਚਾ ਸੁਣੀ ਨਹੀਂ ਸੀ ਗਈ। ਹੁਣ ਉਹੀ ਚੀਜ਼ ਦੁਬਾਰਾ ਚਰਚਾ ਵਿੱਚ ਆ ਗਈ ਹੈ, ਉਹੀ ਮੁੱਦਾ ਜਿਹੜਾ ਦੁਬਾਰਾ ਸੁਰਖੀਆਂ ਵਿੱਚ ਆ ਗਿਆ ਐਮ ਐਸ ਪੀ ਵਾਲਾ, ਅਤੇ ਇਸੇ ਕਰਕੇ ਇਹ ਮੁੱਦਾ ਇੱਕ ਵਾਰ ਫੇਰ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਸਭ ਤੋਂ ਵੱਡੀ ਚੀਜ਼ ਇਹੀ ਕਿਸਾਨ ਇਸ ਵੇਲੇ ਮੰਗਦੇ ਹੋਏ ਵਿਖਾਈ ਦਿੰਦੇ ਨੇ, ਐਮ ਐਸ ਪੀ ਨੂੰ ਕਾਨੂੰਨੀ ਗਰੰਟੀ, ਤਾਂ ਕਿ ਕਿਸਾਨ ਨੂੰ ਉਹਦੀ ਉਪਜ ਦਾ ਇੱਕ ਮੁੱਲ ਜਿਹੜਾ ਆ ਉਹ ਮਿਲਣਾ ਯਕੀਨੀ ਬਣਾਇਆ ਜਾ ਸਕੇ। ਇਸ ਚੀਜ਼ ਨੂੰ ਕਿਸਾਨ ਲੈ ਕੇ ਪ੍ਰਮੁੱਖ ਮੰਗ ਵਜੋਂ ਮੂਹਰੇ ਚੱਲ ਰਹੇ ਨੇ। ਬੇਸ਼ੱਕ ਹੋਰ ਵੀ ਮੰਗਾਂ ਨੇ ਨਾਲ, ਬਹੁਤ ਸਾਰੀਆਂ ਹੋਰ ਵੀ ਕਿਸਾਨਾਂ ਦੀਆਂ ਲਟਕਦੀਆਂ ਮੰਗਾਂ, ਜਿਨ੍ਹਾਂ ਬਾਰੇ ਦੱਸਣਾ ਬਣਦਾ ਕਿ ਪਿਛਲਾ ਜਿਹੜਾ ਪਹਿਲਾ ਕਿਸਾਨ ਅੰਦੋਲਨ ਲੱਗਾ ਸੀ ਉਦੋਂ ਦੀਆਂ ਜਿਹੜੀਆਂ ਮੰਗਾਂ ਲਟਕ ਰਹੀਆਂ ਨੇ, ਉਹਨਾਂ ਦੀ ਗੱਲ ਵੀ ਦੁਬਾਰਾ ਹੋ ਰਹੀ ਹੈ। ਪਰ ਸਭ ਤੋਂ ਵੱਡਾ ਜਿਹੜਾ ਨੁਕਤਾ ਆ ਜਿਹਦੇ ਉੱਪਰ ਪੇਚ ਫਸ ਰਿਹਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਮੁੱਦੇ ਉੱਤੇ ਸਹਿਮਤੀ ਨਹੀਂ ਬਣ ਰਹੀ ਫਿਲਹਾਲ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦਿੱਤੇ ਜਾਣ ਸੰਬੰਧੀ। ਇਹ ਸਭ ਤੋਂ ਵੱਡਾ ਪੇਚ ਇਸੇ ਗੱਲ ਉੱਤੇ ਇਸ ਵੇਲੇ ਫਸਿਆ ਹੋਇਆ ਹੈ ਤੇ ਇਸੇ ਮੁੱਦੇ ਦਾ ਰੇੜਕਾ ਹੈ। ਇਹੀ ਕਾਰਨ ਹੈ ਕਿ ਗੱਲਬਾਤ ਬੇਸਿੱਟਾ ਰਹੀ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ। ਹੁਣ ਇਸ ਮੁੱਦੇ ਉੱਤੇ ਇਸ ਵੇਲੇ ਖੜੋਤ ਬਣ ਗਈ ਹੈ, ਇੱਕ ਖੜੋਤ ਜਿਹੀ ਹੈ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਉੱਤੇ। ਕਿਸਾਨ ਧਿਰਾਂ ਇਹ ਚਾਹੁੰਦੀਆਂ ਨੇ, ਸਰਕਾਰ ਫਿਲਹਾਲ ਇਸ ਮੁੱਦੇ ਉੱਤੇ ਵੱਧ ਤੋਂ ਵੱਧ ਕਮੇਟੀ ਬਣਾਉਣ ਦੀ ਪੇਸ਼ਕਸ਼ ਕਰ ਰਹੀ ਹੈ। ਇਸ ਤੋਂ ਅੱਗੇ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਦੇਣ ਸੰਬੰਧੀ ਕੋਈ ਹਾਮੀ ਜਾਂ ਹੁੰਗਾਰਾ ਹਾਲੇ ਤੱਕ ਨਹੀਂ ਭਰਿਆ ਗਿਆ। ਸੋ ਇਹੀ ਕਾਰਨ ਹੈ ਕਿ ਇਹ ਸਭ ਤੋਂ ਵੱਡਾ ਖੜੋਤ ਦਾ ਜਮੂਦ ਜਿਹੜਾ ਬਣਿਆ ਹੋਇਆ ਇਸ ਮਾਮਲੇ 'ਚ ਇਸੇ ਨੁਕਤੇ ਉੱਪਰ ਹੈ, ਐਮ ਐਸ ਪੀ ਨੂੰ ਕਾਨੂੰਨੀ ਗਰੰਟੀ, ਇੱਕ ਕਾਨੂੰਨ ਬਣਾਏ ਜਾਣ ਦਾ, ਤਾਂ ਕਿ ਜਿਹੜਾ ਵੀ ਐਮ ਐਸ ਪੀ ਨਹੀਂ ਦੇ ਰਿਹਾ ਜਾਂ ਤੈਅ ਐਮ ਐਸ ਪੀ ਦੀ ਉਲੰਘਣਾ ਕਰ ਰਿਹਾ ਹੈ, ਉਹ ਸਜ਼ਾ ਦਾ ਹੱਕਦਾਰ ਹੋਵੇ, ਉਹਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾ ਸਕੇ। ਇਹ ਕਿਸਾਨਾਂ ਦੀ ਮੰਗ ਹੈ। ਇਹਨੂੰ ਉਹ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਮੰਗਦੇ ਨੇ, ਮੰਨਦੇ ਵੀ ਨੇ ਅਤੇ ਮੰਗਦੇ ਵੀ ਨੇ, ਤੇ ਇਸੇ ਮੁੱਦੇ ਨੂੰ ਲੈ ਕੇ ਪੇਚ ਫਸਿਆ ਹੋਇਆ। ਕਿਸਾਨ ਧਿਰਾਂ ਦਾ ਕਹਿਣਾ ਹੈ ਕਿ ਕਿਸਾਨੀ ਦੇ ਭਵਿੱਖ ਦੇ ਲਈ ਇਹ ਮੁੱਦਾ ਬੜਾ ਜ਼ਰੂਰੀ ਹੈ, ਐਮ ਐਸ ਪੀ ਦੀ ਕਾਨੂੰਨੀ ਗਰੰਟੀ। ਸੋ ਇਹਦੀ ਗੂੰਜ ਪਈ ਹੈ ਤਾਜ਼ਾ ਮੀਟਿੰਗ ਵਿੱਚ। ਇਸੇ ਕਰਕੇ ਕਿਸਾਨ ਅੰਦੋਲਨ ਫਿਲਹਾਲ ਚੱਲਦਾ ਹੋਇਆ ਵਿਖਾਈ ਦੇ ਰਿਹਾ ਹੈ। ਇਸੇ ਕਰਕੇ ਕਿਸਾਨਾਂ ਦਾ ਸੰਘਰਸ਼ ਜਿਹੜਾ ਉਹ ਚੱਲਦਾ ਹੋਇਆ ਵਿਖਾਈ ਦੇ ਰਿਹਾ। ਦਿੱਲੀ ਕੂਚ ਦਾ ਸੱਦਾ ਇਸੇ ਕਰਕੇ ਫਿਲਹਾਲ ਕਾਇਮ ਵਿਖਾਈ ਦੇ ਰਿਹਾ ਹੈ। ਤੇ ਜਿੱਥੋਂ ਤੱਕ ਸੰਘਰਸ਼ ਕਰ ਰਹੇ ਕਿਸਾਨਾਂ ਦੀ ਗੱਲ ਆ, ਜਿਸ ਦਿਨ ਮੀਟਿੰਗ ਰੱਖੀ ਗਈ ਸੀ ਉਸ ਦਿਨ ਕਿਸਾਨ ਧਿਰਾਂ ਵੱਲੋਂ ਪਹਿਲਾਂ ਹੀ ਇਹ ਐਲਾਨ ਹੋ ਗਿਆ ਸੀ ਕਿ ਜਿੰਨੀ ਦੇਰ ਮੀਟਿੰਗ ਹੋਊਗੀ ਉਸ ਦਿਨ ਉਨੀ ਦੇਰ ਤੱਕ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ ਜਾਊਗੀ। ਤੇ ਕਿਸਾਨ ਉਸ ਦਿਨ ਪੂਰੀ ਤਰ੍ਹਾਂ ਸ਼ਾਂਤਮਈ ਬੈਠੇ ਰਹੇ, ਕਿਸੇ ਕਿਸਮ ਦੀ ਅੱਗੇ ਵਧਣ ਦੀ ਕੋਸ਼ਿਸ਼ ਜਾਂ ਬੈਰੀਕੇਡ ਹਟਾ ਕੇ ਲੰਘਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਕੱਠ ਓਨਾ ਹੀ ਨਜ਼ਰ ਆਇਆ, ਪਰ ਅੱਗੇ ਵਧਣ ਦੀ ਕੋਈ ਹੋਰ ਕੋਸ਼ਿਸ਼ ਨਹੀਂ ਹੋਈ। ਤੇ ਕਿਸਾਨਾਂ ਦੀ ਤਾਜ਼ਾ ਸਥਿਤੀ, ਕਿਸਾਨ ਉਸੇ ਥਾਂ ਉੱਪਰ ਮੌਜੂਦ ਨੇ, ਸ਼ੰਭੂ ਬਾਰਡਰ, ਸ਼ੰਭੂ ਬੈਰੀਅਰ ਵੀ ਜਿਹਨੂੰ ਕਹਿੰਦੇ ਆ, ਤੇ ਖਨੌਰੀ ਬਾਰਡਰ, ਪੰਜਾਬ ਤੋਂ ਹਰਿਆਣੇ ਨੂੰ ਜਾਣ ਦੇ ਜਿਹੜੇ ਦੋ ਪ੍ਰਮੁੱਖ ਰਾਹ ਨੇ, ਉੱਥੇ ਕਿਸਾਨਾਂ ਦੀ ਮੌਜੂਦਗੀ ਹੈ। ਰੋਕਾਂ ਲੱਗੀਆਂ ਹੋਈਆਂ ਨੇ ਮੂਹਰੇ ਤੇ ਕਿਸਾਨ ਨੌਜਵਾਨ ਖਾਸ ਕਰ ਉੱਥੇ ਹੀ ਮੌਜੂਦ ਨੇ। ਪਿਛਲੀ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਹੋਇਆ ਕਰਦੇ ਸੀ ਮੀਟਿੰਗ ਵਿੱਚ। ਐਤਕੀ ਬਹੁਤ ਸਾਰੇ ਕਿਸਾਨ ਆਗੂ ਪਿੱਛੇ ਰਹਿ ਕੇ ਹੀ ਬਿਆਨ ਜਾਰੀ ਕਰ ਰਹੇ ਨੇ। ਮੀਟਿੰਗ ਵਿੱਚ ਜਿਸ ਤਰੀਕੇ ਦਾ ਕਿਸਾਨ ਧਿਰਾਂ ਦਾ ਵੱਡਾ ਇਕੱਠ ਪਿਛਲੀ ਵਾਰ ਨਜ਼ਰ ਆਉਂਦਾ ਸੀ, ਉਹੋ ਜਿਹਾ ਐਤਕੀ ਨਜ਼ਰ ਨਹੀਂ ਆਉਂਦਾ। ਇਹ ਚੀਜ਼ ਵੀ ਇੱਕ ਖਾਸ ਵੇਖਣ ਵਾਲੀ ਚੀਜ਼ ਹੈ ਐਤਕੀ। ਪ੍ਰਮੁੱਖ ਨਾਂ ਕਿਸਾਨ ਆਗੂ ਜਿਵੇਂ ਰਾਕੇਸ਼ ਟਿਕੈਤ, ਗੁਰਨਾਮ ਸਿੰਘ ਚੜੂਨੀ, ਮੱਧ ਪ੍ਰਦੇਸ਼ ਦੇ ਕਾਫੀ ਕਿਸਾਨ ਪਿਛਲੀ ਵਾਰ ਸ਼ਾਮਲ ਸਨ, ਐਤਕੀ ਉਹ ਪ੍ਰਮੁੱਖ ਰੂਪ ਨਾਲ ਮੋਹਰੇ ਨਜ਼ਰ ਨਹੀਂ ਆਏ। ਜੇ ਆਏ ਵੀ ਤਾਂ ਇੱਕ ਦੋ ਦਿਨ ਦੀ ਦੇਰੀ ਤੋਂ ਬਾਅਦ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਏ। ਇਸੇ ਤਰ੍ਹਾਂ ਪੰਜਾਬੀ ਗਾਇਕ ਪਿਛਲੀ ਵਾਰ ਪਹਿਲੇ ਦਿਨ ਤੋਂ ਹੀ ਨਾਲ ਤੁਰਨੇ ਸ਼ੁਰੂ ਹੋ ਗਏ ਸੀ। ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਤੋਂ ਕਲਾਕਾਰ, ਅਦਾਕਾਰ ਪਹਿਲੇ ਦਿਨ ਤੋਂ ਹੀ ਨਾਲ ਤੁਰਨੇ ਸ਼ੁਰੂ ਹੋ ਗਏ ਸੀ। ਐਤਕੀ ਵਿਖਾਈ ਨਹੀਂ ਦਿੱਤੇ। ਐਤਕੀ ਉਸ ਤਰੀਕੇ ਦੇ ਉਸ ਪਾਸਿਓਂ ਰੁਝਾਨ ਵਿਖਾਈ ਨਹੀਂ ਦਿੱਤੇ। ਇਹ ਵੀ ਇੱਕ ਖਾਸ ਨੋਟ ਕਰਨ ਵਾਲੀ ਗੱਲ ਹੈ ਐਤਕੀ ਦੀ। ਤੇ ਸੁਭਾਵਿਕ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਨੇ ਪਿਛਲੀ ਵਾਰ ਜੋ ਕਿਸਾਨਾਂ ਦਾ ਰੋਹ ਵੇਖਿਆ ਸੀ, ਉਸ ਨੂੰ ਵੇਖਦਿਆਂ ਕਾਫੀ ਤਕੜੀ ਤਿਆਰੀ ਐਤਕੀ ਪਹਿਲਾਂ ਹੀ ਕਰ ਲਈ ਸੀ।
ਰੋਕਾਂ ਤੋਂ, ਬੈਰੀਕੇਡਿੰਗ ਤੋਂ, ਵੱਖ-ਵੱਖ ਲੇਅਰ ਦੀ ਮਲਟੀਪਲ ਲੇਅਰ ਬੈਰੀਕੇਡਿੰਗ ਵੇਖ ਕੇ ਇਹ ਲੱਗਦਾ ਕਿ ਪਿਛਲੀ ਵਾਰ ਦੇ ਅੰਦੋਲਨ, ਯਾਨੀ ਕਿ ਵੀਹ ਸੌ ਵੀਹ, ਵੀਹ ਸੌ ਇੱਕੀ ਦੇ ਅੰਦੋਲਨ ਮੌਕੇ ਸਰਕਾਰ ਨੇ ਜੋ ਕਿਸਾਨਾਂ ਦਾ ਜੋਸ਼ ਵੇਖਿਆ ਸੀ, ਐਤਕੀ ਉਸ ਨੂੰ ਵੇਖਦਿਆਂ ਪਹਿਲਾਂ ਹੀ ਇੰਨੀ ਤਿਆਰੀ ਕਰ ਲਈ ਸੀ। ਇਹੀ ਕਾਰਨ ਰਿਹਾ ਕਿ ਪਹਿਲੇ ਤਿੰਨ ਚਾਰ ਦਿਨ ਜਿਹੜੇ ਨੇ ਕਿਸਾਨ ਉੱਥੇ ਹੀ ਖੜ੍ਹੇ ਨਜ਼ਰ ਆਏ। ਪੰਜਾਬ ਤੋਂ ਅੱਗੇ ਇੰਨੀਆਂ ਰੋਕਾਂ ਲਾਈਆਂ ਗਈਆਂ ਹਰਿਆਣਾ ਬਾਰਡਰ ਉੱਤੇ, ਹਰਿਆਣੇ ਦੀ ਐਂਟਰੀ ਪੁਆਇੰਟ ਉੱਤੇ ਹੀ, ਕਿ ਬਹੁਤ ਵੱਡੇ ਪੱਧਰ ਉੱਤੇ ਰੋਕਾਂ ਲੱਗੀਆਂ ਨਜ਼ਰ ਆਈਆਂ ਤੇ ਰਾਹ ਜਿਹੜੇ ਨੇ ਪੂਰੀ ਤਰ੍ਹਾਂ ਬੰਦ ਨੇ। ਹਰਿਆਣੇ ਨੂੰ ਜਾਂਦੇ ਰਾਹ ਤੇ ਹਰਿਆਣੇ ਤੇ ਅੰਬਾਲਾ ਵਿੱਚ ਦੀ ਹੋ ਕੇ ਦਿੱਲੀ ਨੂੰ ਰਾਹ ਜਾਂਦਾ, ਸੋ ਇਹ ਰਸਤੇ ਜਿਹੜੇ ਨੇ, ਸੜਕੀ ਮਾਰਗ ਜਿਹੜੇ ਨੇ ਪੂਰੀ ਤਰ੍ਹਾਂ ਬੰਦ ਨੇ। ਇਹਨਾਂ ਮਾਰਗਾਂ ਦੇ ਬੰਦ ਹੋਣ ਕਰਕੇ ਕਾਫੀ ਆਵਾਜਾਈ ਵੀ ਪ੍ਰਭਾਵਿਤ ਹੁੰਦੀ ਹੈ ਤੇ ਜਿਹੜੇ ਆਮ ਟ੍ਰੈਫਿਕ ਲਈ ਰਾਹ ਡਾਇਵਰਟ ਕੀਤੇ ਗਏ ਨੇ, ਪਰ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਕੀ ਇਲਜ਼ਾਮ ਬਹੁਤ ਸਾਰੇ ਲੱਗ ਰਹੇ ਨੇ ਤੇ ਇਲਜ਼ਾਮ ਤੇ ਬਿਆਨਬਾਜ਼ੀ ਲਗਾਤਾਰ ਚੱਲ ਰਹੀ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਕਿਸਾਨ ਸ਼ਾਂਤਮਈ ਬੈਠੇ ਨੇ। ਹੌਲੀ-ਹੌਲੀ ਕਈ ਜਥੇਬੰਦੀਆਂ ਹੌਲੀ-ਹੌਲੀ ਇਸ ਅੰਦੋਲਨ ਦੇ ਨਾਲ ਜੁੜ ਰਹੀਆਂ ਨੇ, ਆਪਣੀ ਹਾਜ਼ਰੀ ਲਵਾ ਰਹੀਆਂ ਨੇ, ਪਰ ਇੱਕ ਚੀਜ਼ ਸਪਸ਼ਟ ਹੈ ਕਿ ਜਿੰਨੀਆਂ ਬੱਤੀ ਕਿਸਾਨ ਜਥੇਬੰਦੀਆਂ ਦਾ ਇਕੱਠ ਪਿਛਲੀ ਵਾਰੀ ਨਜ਼ਰ ਆਉਂਦਾ ਸੀ, ਜਿੰਨੇ ਆਗੂ ਨਜ਼ਰ ਆਉਂਦੇ ਸੀ, ਵੱਖ-ਵੱਖ ਆਗੂ ਪ੍ਰੈਸ ਕਾਨਫਰੰਸਾਂ ਵਿੱਚ ਇਕੱਠੇ ਬੈਠਿਆਂ ਨਜ਼ਰ ਆਉਂਦੇ ਸੀ, ਐਤਕੀ ਉਹੋ ਜਿਹੀ ਕਿਸਾਨਾਂ ਦੀ ਵੀ ਜਿਹੜੀ ਆਗੂਆਂ ਦੀ ਜੇਕਰ ਗੱਲ ਹੋਵੇ ਤਾਂ ਮੂਹਰੇ ਨਹੀਂ ਆਏ ਜਾਂ ਆ ਨਹੀਂ ਰਹੇ, ਜਾਂ ਪਿਛਲੀ ਵਾਰ ਦੇ ਸਬਕ ਨੇ ਜਾਂ ਪਿਛਲੀ ਵਾਰ ਦੀਆਂ ਕੁਝ ਕਮੀਆਂ ਪੇਸ਼ੀਆਂ ਦੀ ਗੱਲ ਵੀ ਹੋ ਸਕਦੀ, ਕਿਉਂਕਿ ਅੱਧਾ ਕਿਸਾਨੀ ਮੋਰਚਾ ਜਿਹੜਾ ਸਿਆਸਤ ਦੇ ਰਾਹ ਪੈ ਗਿਆ ਸੀ। ਇਸੇ ਕਰਕੇ ਬਣਿਆ ਸੀ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵਿੰਗ, ਸੋ ਉੱਥੇ ਵੀ ਸਭ ਕੁਝ ਦੋਫਾੜ ਹੋ ਗਿਆ ਸੀ। ਐਤਕੀ ਹਾਲੇ ਸਮਾਂ ਲੱਗ ਰਿਹਾ ਹੈ ਜਾਂ ਲੱਗਦਾ ਹੋਇਆ ਵਿਖਾਈ ਦੇ ਰਿਹਾ ਕਿਸਾਨ ਆਗੂਆਂ ਦੀ ਹਾਜ਼ਰੀ ਅਤੇ ਮੌਜੂਦਗੀ ਨੂੰ, ਇਹ ਇੱਕ ਵਜ੍ਹਾ ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ the Punjab talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ ਨਵੇਂ ਅੰਕ ਸਣੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਸੇ ਤਰ੍ਹਾਂ ਵੇਖਦੇ ਰਹੋ the Punjab talks channel. ਅੱਜ ਦੇ ਇਸ ਅੰਕ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।